ਐਮਸੀ ਦੀ ਔਰ ਖੁਦਾਵੰਦ ਆਪ ਸਭ ਤੇ ਵੱਡੀ ਕਿਰਪਾ ਕਰੇ। ਔਰ ਆਪ ਸਭ ਨੇ ਦੁਆਵਾਂ ਪ੍ਰਾਰਥਨਾਵਾਂ ਕੀਤੀਆਂ ਕਿ ਜਿਵੇਂ ਅਸੀਂ ਨੌਂ ਦਸੰਬਰ ਦਿਨ ਸੋਮਵਾਰ ਨੂੰ ਵਿਸ਼ਾਲ ਸ਼ੋਭਾ ਯਾਤਰਾ ਦਾ ਆਰੰਭ ਰੱਖਿਆ ਸੀ, ਔਰ ਮੈਂ ਪਰਮੇਸ਼ਵਰ ਦਾ ਦਾਸ ਪਾਸਟਰ ਸੁਖਦੇਵ ਗਿੱਲ ਤੁਹਾਡਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸਾਂ ਸਭਨਾਂ ਨੇ ਅੱਜ ਦੇ ਦਿਨ ਦੇ ਲਈ ਪ੍ਰਾਰਥਨਾ ਕੀਤੀ। ਔਰ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਸਾਲ ਵੀ ਪੀਸੀਆਈ ਚਰਚ ਔਰ ਮਿਸ਼ਨ ਹੈਲਪ ਫਾਊਂਡੇਸ਼ਨ ਦੀ ਅਗਵਾਈ ਹੇਠ ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀ, ਜਿਸ ਦਾ ਬਹੁਤ ਵੱਡਾ ਪ੍ਰਤੀਫਲ ਮਿਲਿਆ ਕਿ ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਸਾਡਾ ਸਹਿਯੋਗ ਕੀਤਾ ਔਰ ਉਹਦੇ ਨਾਲ ਨਾਲ ਪ੍ਰਸ਼ਾਸਨ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਔਰ ਇਸ ਵਾਰ ਵੀ ਸਭ ਮਸੀਹ ਲੋਕਾਂ ਦਾ ਸਹਿਯੋਗ, ਪਾਸਟਰ ਸਾਹਿਬਾਨਾਂ ਦਾ ਸਹਿਯੋਗ, ਮਿਸ਼ਨ ਹੈਲਪ ਫਾਊਂਡੇਸ਼ਨ ਦਾ ਸਹਿਯੋਗ ਕਿ ਆਪਾਂ ਇਸ ਵਾਰ ਵੀ ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਕੱਢਣ ਵਾਸਤੇ ਜਾ ਰਹੇ ਹਾਂ ਔਰ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਇਕੱਠੇ ਹੋ ਰਹੇ ਆ। ਔਰ ਦਾਸ ਵੱਲੋਂ ਇਹ ਬੇਨਤੀ ਆ ਕਿ ਜਿੱਥੇ ਜਿੱਥੇ ਵੀ ਤੁਸੀਂ ਆ ਰਹੇ ਹੋ ਔਰ ਸਮੇਂ ਦੇ ਨਾਲ ਜ਼ਰੂਰ ਗੋਲਡਨ ਗੇਟ ਤੇ ਪਹੁੰਚੋ। ਆਪਾਂ ਸਭ ਮਿਲ ਕੇ ਜਲਦੀ ਇਸ ਸ਼ੋਭਾ ਯਾਤਰਾ ਦਾ ਆਰੰਭ ਕਰੀਏ। ਜਿਸ ਜਗ੍ਹਾ ਤੋਂ ਵੀ ਇਹ ਸ਼ੋਭਾ ਯਾਤਰਾ ਜਾਵੇ, ਦਾਸ ਦੀ ਦੁਆ ਆ ਕਿ ਉਹ ਇਲਾਕੇ ਬਲੈਸ ਹੁੰਦੇ ਜਾਣ ਔਰ ਉਹ ਗਲੀਆਂ ਮੁਹੱਲੇ ਬਲੈਸ ਹੁੰਦੇ ਜਾਣ ਜਿੱਧਰੋਂ ਦੀ ਪਰਮੇਸ਼ਵਰ ਦੇ ਦਾਸ ਜਾਣ। ਔਰ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਸਭ ਸਮੇਂ ਸਿਰ ਜ਼ਰੂਰ ਪਹੁੰਚ ਰਹੇ ਹੋ। ਆਪ ਸਭ ਨੂੰ ਜੈ ਮਸੀਹ ਕੀ।
ਮੇਰਾ ਨਾਮ ਪਾਸਟਰ ਸੀ ਐਲ ਚਾਰਲਸ ਹੈ। ਅਸੀਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸੇ ਜਗ੍ਹਾ ਗੋਲਡਨ ਗੇਟ ਤੋਂ ਸ਼ੋਭਾ ਯਾਤਰਾ ਲੈ ਕੇ ਜਾ ਰਹੇ ਹਾਂ ਔਰ ਅਸੀਂ ਇੱਥੋਂ ਗੋਲਡਨ ਗੇਟ ਤੋਂ ਹੁੰਦੇ ਹੋਏ, ਮਕਬੂਲਪੁਰਾ ਚਬਰੰਗ ਰੋਡ ਤੋਂ ਹੁੰਦੇ ਹੋਏ, ਸੁਲਤਾਨ ਰੋਡ ਤੇ ਸੁਲਤਾਨ ਚੌਂਕ ਤੋਂ ਲੈ ਕੇ ਸੁਲਤਾਨ ਰੋਡ ਤੋਂ ਹੁੰਦੇ ਹੋਏ ਸਿੱਧੇ ਅਸੀਂ ਲੱਖਾ ਸਿੰਘ ਪਲਾਟਾਂ 'ਚ ਪਹੁੰਚਾਂਗੇ ਔਰ ਉੱਥੇ ਸਾਡੀ ਸ਼ਾਮ ਨੂੰ ਸਮਾਪਤੀ ਹੋਏਗੀ।
ਦਾ ਸੰਦੇਸ਼ ਹੋਈ ਜੋ ਪ੍ਰਭੂ, ਦੇਖੋ, ਪ੍ਰਭੂ ਯਿਸ਼ੂ ਮਸੀਹ ਦੇ ਆਉਣ ਤੋਂ ਪਹਿਲਾਂ ਹੀ ਪ੍ਰਭੂ ਯਿਸ਼ੂ ਮਸੀਹ ਦੇ ਬਾਰੇ ਬਹੁਤ ਸਾਰੀਆਂ ਭਵਿੱਖਬਾਣੀਆਂ ਹੋਈਆਂ, ਜਿਸ ਤਰ੍ਹਾਂ ਕਿ ਤਿੰਨ ਬਾਬ ਦੇ ਸੋਲਾਂ ਬਚਨ ਯੂਹੰਨਾ ਦੀ ਇੰਜੀਲ ਚ ਲਿਖਿਆ ਗਿਆ ਕਿ ਪਰਮੇਸ਼ਰ ਨੇ ਇਸ ਜਗਤ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਹੀ ਇਕਲੌਤਾ ਬੇਟਾ ਪ੍ਰਭੂ ਯਿਸ਼ੂ ਮਸੀਹ ਬਖਸ਼ ਦਿੱਤਾ, ਤਾਂ ਕਿ ਜਿਹੜਾ ਕੋਈ ਵੀ ਉਸ ਪ੍ਰਭੂ ਯਿਸ਼ੂ ਮਸੀਹ ਤੇ ਵਿਸ਼ਵਾਸ ਕਰੇ, ਉਹ ਨਾਸ ਨਾ ਹੋਏ ਬਲਕਿ ਹਮੇਸ਼ਾ ਦਾ ਜੀਵਨ ਪਾਵੇ। ਸੋ ਇਸ ਲਈ ਪ੍ਰਭੂ ਯਿਸ਼ੂ ਮਸੀਹ ਜੋ ਪੱਚੀ ਦਸੰਬਰ।